ਅੱਜ ਜੋ ਲੰਗਰ ਦੀ ਸੇਵਾ ਸਿਵਲ ਹਸਪਤਾਲ ਵਿਖੇ ਮਰੀਜ਼ਾਂ ਦੀ ਕੀਤੀ ਜਾ ਰਹੀ ਹੈ, ਉਸ ਵਿੱਚ ਅੱਜ ਜਸਪਾਲ ਜੈਨ ਜੀ ਆਪਣੀ ਧਰਮ ਪਤਨੀ ਸ਼੍ਰੀਮਤੀ ਚੰਦਰਕਾਂਤਾ ਜੈਨ ਜੀ ਦੀ ਬਰਸੀ ਦੇ ਸੰਬੰਧ ਵਿੱਚ ਲੰਗਰ ਲੈ ਕੇ ਆਏ ਆ। ਆਓ ਉਹਨਾਂ ਪਾਸੋਂ ਅਸੀਂ ਇਸ ਲੰਗਰ ਦੀ ਸੇਵਾ ਬਾਰੇ ਕੁਝ ਜਾਣਕਾਰੀ ਲਈਏ। ਹਾਂਜੀ, ਹਾਂਜੀ ਜੈਨ ਸਾਹਿਬ, ਕੀ ਕਹੋਗੇ ਜੀ ਤੁਸੀਂ ਲੰਗਰ ਦੇ ਸੰਬੰਧ ਵਿੱਚ?
ਲੰਗਰ ਤੇ ਮੈਨੂੰ ਬਹੁਤ ਫੀਲ ਹੋਇਆ। ਇੱਕ ਦੋ ਵਾਰੀ ਮੈਂ ਆਇਆ ਵੀ ਹਾਂ ਪਹਿਲੇ, ਪਰ ਮੈਨੂੰ ਅੱਜ ਬਹੁਤ ਅੱਛਾ ਲੱਗਾ। ਮੈਂ ਭਾਵੇਂ ਇਸ ਵੇਲੇ ਲੁਧਿਆਣੇ ਰਹਿੰਦਾ, ਪਰ ਨਕੋਦਰ ਮੇਰਾ ਘਰ ਹੈ। ਮੈਂ ਆਪਣੀ ਮਿਸਿਸ ਦੀ ਬਰਸੀ ਸਪੈਸ਼ਲੀ ਇਸ ਕਰਕੇ ਆਇਆ ਕਿ ਲੰਗਰ ਦਿੱਤਾ ਜਾਵੇ। ਬਹੁਤ ਹੀ ਬਹੁਤ ਬੜੀਆ ਸ਼ਲਾਘਾ ਕਰਦੇ ਅਸੀਂ ਵੀ, ਬਹੁਤ ਬੜੀਆ ਕੰਮ ਕਰਦੇ।
ਕਲੱਬ ਦਾ ਬਹੁਤ
ਕਲੱਬ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਇਹ ਤੁਸੀਂ ਇਹਨਾਂ ਦਾ ਧੰਨਵਾਦ ਰੌਲੀ ਸਾਹਿਬ ਲੰਗਰ ਦਾ।
ਅੱਜ ਜੋ ਮਾਤਾ ਜੀ ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਜੈਨ ਪਰਿਵਾਰ ਲੰਗਰ ਲੈ ਕੇ ਆਇਆ ਸੀ, ਸਮੂਹ ਜੈਨ ਪਰਿਵਾਰ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਡੇ ਨਾਲ ਪਹਿਲਾਂ ਵੀ ਸੇਵਾ ਤੇ ਜੁੜੇ ਆ ਤੇ ਅੱਜ ਫੇਰ ਇਹ ਸੇਵਾ ਕਰਨ ਲਈ ਸਾਡੇ ਵਿੱਚ ਹਾਜ਼ਰ ਹੋਏ ਆ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਸੇਵਾ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।